ਗੁਰਦਾਸਪੁਰ ਸ਼ਹਿਰ ਦੇ ਰਾਮਨਗਰ ਕਲੋਨੀ ਵਿੱਚ ਲక్ష్ਮੀ ਨਾਰਾਇਣ ਧਾਮ ਨੂੰ ਚੋਰੀ ਨੇ ਬੀਤੀ ਰਾਤ ਨਿਸ਼ਾਨਾ ਜਿਹੜਾ ਬਣਾ ਲਿਆ ਚੋਰਾਂ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਚੋਰ ਮੰਦਿਰ ਦੇ ਅੰਦਰ ਮਹਿੰਗੇ ਮੁੱਲ ਦੀਆਂ ਪਿੱਤਲ ਦੀਆਂ ਮੂਰਤੀਆਂ ਅਤੇ ਹੋਰ ਸਮਾਨ ਦੇ ਨਾਲ ਲੰਗਰ ਲਈ ਦਾਨ ਪਾਤਰ ਵਿੱਚ ਰੱਖੀ ਗਈ ਕਰੀਬ 25,000 ਦੀ ਨਕਦੀ ਵੀ ਚੋਰੀ ਕਰਕੇ ਲੈ ਗਏ। ਮੰਦਿਰ ਦੇ ਸੇਵਾਦਾਰਾਂ ਅਨੁਸਾਰ ਚੋਰ ਨੇੜੇ ਦੇ ਇੱਕ ਟੁੱਟੇ ਪਏ ਸ਼ਟਰ ਦੀਆਂ ਪੌੜੀਆਂ ਚੜ੍ਹ ਕੇ ਛੱਤ ਰਾਹੀਂ ਮੰਦਿਰ ਵਿੱਚ ਦਾਖਲ ਹੋਏ ਸੀ ਅਤੇ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹਨਾਂ ਨਾ ਸਿਰਫ ਦਰਬਾਰ ਵਿੱਚ ਪਈਆਂ ਪਿੱਤਲ ਦੀਆਂ 8 ਮੂਰਤੀਆਂ ਤੇ 3 ਗੁਰਜ ਚੋਰੀ ਕੀਤੇ, ਬਲਕਿ ਸੰਦੂਕ ਖੋਲ੍ਹ ਕੇ ਉਸ ਵਿੱਚ ਪਿਆ ਪਿੱਤਲ ਦਾ ਸਮਾਨ, ਘੰਟੀਆਂ ਆਦਿ ਚੋਰੀ ਕਰਕੇ ਲੈ ਗਏ ਅਤੇ ਮੰਦਿਰ ਵਿੱਚ ਜਗਦੀ ਅਖੰਡ ਜੋਤ ਲਈ ਰੱਖੇ ਗਏ ਘਿਓ ਦੇ ਡੱਬੇ ਵੀ ਚੋਰਾਂ ਵੱਲੋਂ ਚੋਰੀ ਕੀਤੇ ਗਏ ਅਤੇ ਰਸੋਈ ਵਿੱਚ ਰੱਖੇ ਗੈਸ ਚੁੱਲ੍ਹੇ ਤੇ ਪਿੱਤਲ ਦੇ ਬਰਤਨ ਤੱਕ ਉਹਨਾਂ ਨੇ ਨਹੀਂ ਛੱਡੇ। ਇਸ ਦੇ ਨਾਲ ਹੀ ਦਾਨ ਪਾਤਰ ਦਾ ਤਾਲਾ ਤੋੜ ਕੇ ਉਸ ਵਿੱਚ ਲੰਗਰ ਲਈ ਪਈ ਰੱਖੀ 25,000 ਨਕਦੀ ਵੀ ਉਹਨਾਂ ਵੱਲੋਂ ਚੋਰੀ ਕੀਤੀ ਗਈ। ਦੱਸਦੀ ਕਿ ਮੰਦਰ ਵਿੱਚ ਕੈਮਰੇ ਵੀ ਲੱਗੇ ਹਨ, ਪਰ ਚੋਰ ਕੱਲੇ-ਕੱਲੇ ਨੂੰ ਜਾ ਕੇ ਚੋਰੀ ਦਾ ਸਬੂਤ ਮਿਟਾਉਣ ਲਈ ਉਸ ਦੀ DVR ਵੀ ਤੋੜ ਕੇ ਨਾਲ ਲੈ ਗਏ।
ਮੇਰਾ ਨਾਮ ਮੁਕੁਲ ਦੱਤਾ ਹੈ ਜੀ। ਮੈਂ ਕੱਲ੍ਹ ਸਵੇਰੇ ਆਪਣੇ ਘਰ ਪਾਠ ਕਰਦਾ ਪਿਆ ਸੀਗਾ ਤੇ ਮੈਨੂੰ ਧਾਮ ਵੱਲੋਂ ਫੋਨ ਆਇਆ ਸੀਗਾ ਕਿ ਇੱਦਾਂ ਦਾ ਸਵੇਰੇ ਚੋਰੀ ਹੋ ਗਈ ਹੈ ਜੀ। ਪਿੱਤਲ ਦਾ ਸਾਰਾ ਮੂਰਤੀਆਂ ਸੀਗੀਆਂ ਤੇ ਮਾਤਾ ਰਾਣੀ ਦੇ ਭਗਵਾਨ ਸਾਰਿਆਂ ਦੇ, ਉਹ ਸਾਰੇ ਲੈ ਗਏ ਸੀਗੇ ਨਾਲ ਹੀ ਆਪਣੇ। ਨਾਲ ਹੀ ਸਾਡੇ ਇਹਦੇ ਵਿੱਚ ਕੈਸ਼ ਸੀਗਾ ਵੀ 25,000 ਰੁਪਈਆ, ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਂਦੇ ਹਾਂ ਹਰ ਸਾਲ, ਤੇ ਉਹ ਵੀ ਚੋਰ ਲੈ ਗਏ ਆਪਣੇ ਨਾਲ ਹੀ। ਨਾਲ ਇੱਥੇ ਪਿੱਤਲ ਦੇ ਪਲੇਟਾਂ ਸੀਗੀਆਂ, ਘੰਟੀ ਸੀਗੀ, ਸ਼ੇਰ ਸੀਗੇ ਮਾਤਾ ਰਾਣੀ ਦੇ, ਉਹ ਵੀ ਨਾਲ ਲੈ ਗਏ। ਅੰਦਰ ਸਾਡੇ DVR ਕੈਮਰੇ ਦੀ ਰਿਕਾਰਡਿੰਗ, ਉਹ ਵੀ ਨਾਲ ਲੈ ਗਏ ਆਪਣੇ। ਅੰਦਰ ਦੇਸੀ ਘਿਓ ਦੇ ਡੱਬੇ ਸੀਗੇ, ਸਾਡੇ ਇੱਥੇ ਅਖੰਡ ਜੋਤ ਜਗਦੀ ਹੈ 24 ਘੰਟੇ, ਤੇ ਉਹ ਵੀ ਆਪਣੇ ਨਾਲ ਲੈ ਗਏ। ਤੇ ਅੰਦਰ ਰਸੋਈ 'ਚ ਜਿਹੜੇ ਗੈਸ ਦਾ ਬਰਨਰ ਹੁੰਦਾ, ਉਹ ਵੀ ਆਪਣੇ ਨਾਲ ਲੈ ਗਏ ਸਾਰਾ ਕੁਝ।
ਕੁੱਲ ਕਿੰਨੀਆਂ ਮੂਰਤੀਆਂ ਹੈ?
ਕੁੱਲ 8-9 ਮੂਰਤੀਆਂ ਸੀਗੀਆਂ ਜੀ।
ਤੇ ਕਿੰਨਾ ਕੁ weight ਹੋਏਗਾ ਇੱਕ ਮੂਰਤੀ ਦਾ?
ਇੱਕ 2-2.5 ਕਿਲੋ ਇੱਕ ਮੂਰਤੀ ਦਾ weight ਹੋਏਗਾ ਜੀ, ਪਿੱਤਲ ਦਾ ਭਾਰੀ ਹੈ ਜੀ।
ਭਾਰੀ ਹੈ। ਤੇ ਗੁਰਜ?
ਗੁਰਜ ਉਹ ਵੀ ਅੱਧਾ ਕਿਲੋ ਦੇ ਹੋਣੇ ਜੀ, ਤਿੰਨ ਗੁਰਜ ਸੀਗੇ, ਦੋ ਸ਼ੇਰ ਸੀਗੇ, ਇੱਕ ਘੰਟੀ ਸੀਗੀ ਜੀ ਪਿੱਤਲ ਦੀ।
ਦੋ ਸ਼ੇਰ ਸੀ।
ਕੁੱਲ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਪਿੱਤਲ ਦੇ ਮੂਰਤੀਆਂ ਔਰ ਸਮਾਨ ਕਿੰਨੇ ਕੁ ਦਾ ਹੋਏਗਾ?
ਪਿੱਤਲ ਦੀ ਮੂਰਤੀ ਲਾ ਲਓ ਤੁਸੀਂ 50-60 ਹਜ਼ਾਰ ਦੇ ਅਪਰੋਕਸ, ਤੇ ਜਿਹੜੇ ਕੈਸ਼ ਆ ਵੀ 25,000 ਰੁਪਇਆ ਉਹ।
ਮਤਲਬ ਲੱਖ ਕਰੋੜ ਰੁਪਏ ਦੇ ਕਰੀਬ ਚੋਰੀ ਦਾ।
ਹਾਂਜੀ, ਕਿਉਂਕਿ ਅੱਜ ਤੋਂ 2 ਸਾਲ ਪਹਿਲੇ ਵੀ ਸਾਡੇ ਇੱਥੇ ਚੋਰੀ ਹੋਈ ਸੀਗੀ, ਉਦੋਂ ਵੀ ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਣਾ ਸੀਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਹਿੰਦੂ ਧਾਰਮਿਕ ਸਥਾਨਾਂ ਦੇ ਜਿੱਥੇ ਕਰਦੇ ਆ ਇਹਨਾਂ ਪਰ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕਰਤੀ ਸੀਗੀ ਜੀ, SO ਸਾਹਿਬ ਮੌਕੇ ਤੇ ਆ ਗਏ ਸੀਗੇ।
ਜੀ, ਮੇਰਾ ਨਾਂ ਸ਼ਮਾ ਹੈ ਤੇ ਗੁਰਦਾਸਪੁਰ ਧਾਮ ਤੋਂ ਹੀ ਬੋਲਦੇ ਪਏ ਆ, ਲక్ష్ਮੀ ਨਾਰਾਇਣ ਧਾਮ ਤੋਂ। ਤੇ ਭਈਆ ਅਸੀਂ ਸਾਡੇ ਇੱਥੇ ਧਾਮ ਚ ਸਵੇਰੇ ਅਸੀਂ ਆਏ ਆ 8 ਵਜੇ ਜੋਤ ਜਗਾਉਣ ਵਾਸਤੇ। ਜਦੋਂ ਅਸੀਂ ਆਏ ਤੇ ਇੱਥੇ ਆਉਂਦਿਆਂ ਨੂੰ ਸਾਡੇ ਚੋਰੀ ਹੋ ਗਈ ਸਾਡੇ ਧਾਮ 'ਚ। ਸਾਡੇ ਧਾਮ ਦੀਆਂ 8 ਮੂਰਤੀਆਂ ਤੇ ਪਿੱਤਲ ਦਾ ਸਾਰਾ ਹੀ ਸਮਾਨ ਲੈ ਗਏ। ਪਿੱਤਲ ਦੇ ਗੁਰਜ ਸੀਗੇ, ਪਿੱਤਲ ਦੀਆਂ ਪਲੇਟਾਂ, ਚਮਚੇ, ਫਿਰ ਹੋਰ ਵੀ ਬਹੁਤ ਪਿੱਤਲ ਦਾ ਸਮਾਨ ਹੀ ਭਈਆ ਜੋ ਖੜਿਆ ਉਹਨਾਂ ਨੇ। ਤੇ ਬਾਕੀ ਉਹਨਾਂ ਨੇ ਪੇਟੀ ਖੋਲ ਕੇ ਉੱਧਰ ਪਿੱਤਲ ਦਾ ਜਿਹੜੀਆਂ ਜੋਤਾਂ ਅਸੀਂ ਇਕੱਠੀਆਂ ਕੀਤੀਆਂ, ਉਹ ਸਮਾਨ ਲੈ ਕੇ ਗਏ ਭਈਆ। ਤੇ ਅਲਮਾਰੀ ਖੋਲ ਕੇ ਘਿਓ ਦੇ ਡੱਬੇ, ਅਲਮਾਰੀ ਚੋਂ ਸਮਾਨ ਵੀ ਸਾਡਾ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਵੀ ਲੈ ਗਏ ਸਮਾਨ।
ਕੈਸ਼ ਵੀ ਸੀ ਕੋਈ?
ਹਾਂਜੀ, ਕੈਸ਼ ਵੀ ਹੈ ਭਈਆ।
ਕਿੰਨਾ ਕੈਸ਼?
20-25 ਹਜ਼ਾਰ ਰੁਪਇਆ ਕੈਸ਼ ਵੀ ਹੈ।
ਉਹ ਕਿੱਥੇ ਪਿਆ ਹੈ?
ਉਹ ਹੈ ਇਹਦੇ ਵਿੱਚ ਪਿਆ ਦਾ ਹੈ, ਇਹ ਗੱਲੇ ਦੇ ਵਿੱਚ।
ਅੱਛਾ, ਗੱਲਾਂ ਮਤਲਬ ਦਾਨ ਦਾ ਪੈਸਾ?
ਹਾਂਜੀ, ਸੇਵਾ ਦਾ ਇਕੱਠਾ ਲੰਗਰ ਲਗਾਉਣਾ ਸੀ ਭਈਆ ਅਸੀਂ ਸ਼ਿਵਰਾਤਰੀ ਦਾ, ਸ਼ਿਵਰਾਤਰੀ ਦੀ ਸੇਵਾ ਇਕੱਠੀ ਕੀਤੀ ਦੀ ਸੀ ਤੇ ਉਹ ਸੰਗਤ ਕੋਲੋਂ ਸਾਰੀ।
ਕਿੱਧਰੋਂ ਆਏ, ਤੁਹਾਨੂੰ ਕੀ ਲੱਗਦਾ?
ਹਾਂਜੀ, ਉਹ ਸੀੜੀਆਂ ਚੜ੍ਹ ਕੇ ਆਏ ਬੈਕ ਤੋਂ।
ਬੈਕ ਤੇ ਕੀ ਹੈ?
ਬੈਗ ਦੇ ਨਾਲ ਇੱਕ ਖਾਲੀ ਪਲਾਟ ਹੈ ਤੇ ਨਾਲ ਹੀ
ਖਾਲੀ ਪਲਾਟ ਵੱਲੋਂ ਚੜ੍ਹ ਕੇ ਆਏ ਵੀ ਆ।
ਉੱਪਰੋਂ
ਉਧਰ ਨੂੰ ਗਏ ਆ, ਸਾਰਾ ਸਮਾਨ ਭਰ ਕੇ ਬੋਰੀਆਂ 'ਚ ਲੈ ਕੇ ਗਏ ਵੀ।
ਪਹਿਲੇ ਵੀ ਇੱਥੇ ਚੋਰੀ ਹੋਈ?
ਹਾਂਜੀ, ਪਹਿਲੇ ਵੀ ਹੋਈ, ਪਰ ਪਹਿਲੇ ਵੀ ਸਾਡੀ ਸੁਣਵਾਈ ਨਹੀਂ ਹੋਈ ਭਈਆ। ਪਹਿਲੇ ਵੀ ਉਦੋਂ ਤੋਂ ਕੈਸ਼ ਵੀ ਸਾਡਾ ਕਾਫੀ ਗਿਆ ਸੀ।
ਤੇ ਕੈਮਰੇ ਲੱਗੇ ਹੋਏ?
ਕੈਮਰੇ ਉਹ ਤੋੜ ਗਏ, ਡੀਵੀਆਰ ਤੋੜ ਕੇ ਚਲੇ ਗਏ ਭਈਆ ਸਾਰੇ।
ਡੀਵੀਆਰ ਨਾਲ ਲੈ ਗਏ ਆਪਣੇ ਜੀ।
ਨਾਲ ਹੀ ਲੈ ਗਏ।